4 ਦਿਸੰਬਰ ਨੂੰ ਵਿਆਹ, 15 ਨੂੰ ਉੱਜੜ ਗਈ ਦੁਨੀਆ। ਚੂੜੇ ਵਾਲੀ ਨੂੰ ਕਿਵੇਂ ਆਊਗਾ ਸਬਰ? 15 ਦਿਸੰਬਰ ਪੰਜਾਬ ਲਈ ਇੱਕ ਵਾਰ ਫਿਰ ਕਾਲਾ ਦਿਨ ਬਣ ਗਿਆ। ਅਸੀਂ ਕਹਿੰਦੇ ਹਾਂ ਪੰਜਾਬ ਨਸ਼ੇ ਦੇ ਰਾਹ ਤੇ ਤੁਰ ਪਿਆ, ਪਰ ਜਦੋਂ ਕੋਈ ਨੌਜਵਾਨ ਨਸ਼ੇ ਨਾ ਕਰਕੇ ਖੇਡਾਂ ਦਾ ਨਸ਼ਾ ਕਰਦਾ ਹੈ ਤਾਂ ਗਰਾਊਂਡ 'ਚ ਉਸ ਦੀ ਅਰਥੀ ਆਉਂਦੀ ਹੈ। ਇਹ ਪਹਿਲੀ ਵਾਰ ਨਹੀਂ ਹੋਇਆ, ਸੰਦੀਪ ਨੰਗਲ ਅੰਬੀਆ ਹੋਵੇ ਜਾਂ ਫਿਰ ਰਾਣਾ ਬਲਾਚੌਰੀਆ, ਮੈਦਾਨ ਜਦੋਂ ਮੌਤ ਦਾ ਸਮਾਨ ਬਣ ਜਾਂਦੇ ਨੇ ਤਾਂ ਖੇਡਾਂ ਦੇ ਵਿੱਚ ਨੌਜਵਾਨ ਕਿਵੇਂ ਜਾਣਗੇ? ਕੱਲ ਮੋਹਾਲੀ ਵਿੱਚ ਸੋਹਾਣਾ ਕਬੱਡੀ ਕੱਪ ਦੌਰਾਨ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਉੱਤੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਗਈ। ਥੋੜੀ ਦੇਰ ਬਾਅਦ ਖਬਰ ਆਉਂਦੀ ਹੈ ਕਿ ਉਸ ਦੀ ਮੌਤ ਹੋ ਗਈ। ਥੋੜੀ ਦੇਰ ਬਾਅਦ ਇੱਕ ਹੋਰ ਪੋਸਟ ਸਾਹਮਣੇ ਆਉਂਦੀ ਹੈ ਕਿ ਮੂਸੇਵਾਲਾ ਦੀ ਮੌਤ ਦਾ ਬਦਲਾ ਲੈ ਲਿਆ। ਇਹ ਕਿਹੜਾ ਬਦਲਾ ਹੈ ਜਿਹੜਾ ਗੈਂਗਾਂ ਇੱਕ ਦੂਜੇ ਦੇ ਬੰਦੇ ਨਾ ਮਾਰ ਕੇ ਨਿਰਦੋਸ਼